ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਾਢੇ ਦਸ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਜਿਨ੍ਹਾਂ ਨੂੰ ਹਰ ਵੇਲੇ ਚਿੰਤਾ ਰਹਿੰਦੀ ਹੈ ਉਹ ਆ ਇੱਕ ਸ਼ਬਦ ਦਾ ਜਾਪ ਕਰੋ, ਚਿੰਤਾ ਜੜ ਤੋਂ ਖਤਮ ਹੋ ਜਾਵੇਗੀ। ਮੇਰਾ ਖੁਦ ਦਾ ਅਜਮਾਇਆ ਹੋਇਆ। ਸੋ ਕਿਹੜਾ ਉਹ ਸ਼ਬਦ ਹੈ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਹੁਤ ਧਿਆਨ ਦੇ ਨਾਲ ਸੁਣਨਾ, ਸਮਝਣਾ ਤੇ ਉਹਨੂੰ ਵਿਚਾਰਨਾ ਵੀ ਜ਼ਰੂਰ। ਜੇ ਤੁਸੀਂ ਅੱਜ ਇਹ ਵੀਡੀਓ ਬਹੁਤ ਚੰਗੀ ਤਰ੍ਹਾਂ ਦੇਖ ਲਈ ਨਾ, ਮੈਂ ਤੁਹਾਨੂੰ ਗਰੰਟੀ ਦਿੰਦੀ ਹਾਂ ਤੁਹਾਡੀ ਚਿੰਤਾ ਜੜ ਤੋਂ ਖਤਮ ਹੋ ਜਾਵੇਗੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਸਕੇ। ਸੋ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਜਿਹੜਾ ਅੱਜ ਦਾ ਸਮਾਂ ਨਾ, ਅੱਜ ਦੇ ਟਾਈਮ ਦੇ ਵਿੱਚ ਹਰ ਇੱਕ ਇਨਸਾਨ ਨੂੰ ਚਿੰਤਾ ਹੈ, ਚਾਹੇ ਉਹ ਬੱਚਾ ਹੈ। ਅੱਜ ਦਾ ਟਾਈਮ ਤਾਂ ਇਹੋ ਜਿਹਾ ਹੈ ਕਿ ਟੈਨਸ਼ਨ, ਡਿਪਰੈਸ਼ਨ ਤੱਕ ਨਾਰਮਲ ਜਿਹੀ ਚੀਜ਼ ਹੋ ਗਈ ਆ। ਹਰ ਘਰ ਦੇ ਵਿੱਚ ਕੋਈ ਨਾ ਕੋਈ ਇੱਕ ਅਜਿਹਾ ਬੰਦਾ ਹੁੰਦਾ ਹੈ ਜਿਹਨੂੰ ਜਾਂ ਤਾਂ ਟੈਨਸ਼ਨ ਦੀ ਪ੍ਰੋਬਲਮ ਹੈ, ਜਾਂ ਕਿਸੇ ਨੂੰ ਡਿਪਰੈਸ਼ਨ ਦੀ ਹੈ, ਜਾਂ ਕਿਸੇ ਨੂੰ ਐਂਜ਼ਾਈਟੀ ਦੀ ਪ੍ਰੋਬਲਮ ਹੈ। ਹੁਣ ਇਹਦੇ ਪਿੱਛੇ ਕਾਰਨ ਕੀ ਹੈ? ਕਿਉਂਕਿ ਇਹਦੇ ਪਿੱਛੇ ਸਭ ਤੋਂ ਵੱਡਾ ਕਾਰਨ ਆ ਓਵਰ ਥਿੰਕਿੰਗ, ਬਹੁਤ ਜ਼ਿਆਦਾ ਸੋਚਣਾ। ਤੇ ਬੱਚੇ ਵੀ ਅੱਜ ਦੇ ਟਾਈਮ 'ਚ ਬਹੁਤ ਜ਼ਿਆਦਾ ਸੋਚਦੇ ਆ ਆਉਣ ਵਾਲੇ ਫਿਊਚਰ ਦੇ ਬਾਰੇ। ਪਹਿਲਾਂ ਜਦੋਂ ਆਪਾਂ ਛੋਟੇ ਹੁੰਦੇ ਸੀ, ਉਦੋਂ ਆਪਾਂ ਜਦੋਂ ਬਚਪਨ ਹੁੰਦਾ ਸੀ ਨਾ, ਉਹਨੂੰ ਪੂਰਾ ਇੰਜੋਏ ਕਰਦੇ ਸੀ, ਆਪਦਾ ਖੇਡਦੇ ਸੀ, ਆਪਦਾ ਪੜ੍ਹਾਈ ਕਰਦੇ ਸੀ, ਮਸਤ ਰਹਿੰਦੇ ਸੀ, ਟੀਵੀ ਦੇਖਣਾ, ਖੇਲਣਾ, ਹੱਸਣਾ, ਕੁੱਦਣਾ। ਤਾਂ ਇਹਨਾਂ ਚੀਜ਼ਾਂ ਦੇ ਵਿੱਚ ਸਾਨੂੰ ਸੋਚਣ ਦਾ, ਓਵਰ ਥਿੰਕਿੰਗ ਦਾ ਟਾਈਮ ਹੀ ਨਹੀਂ ਸੀ ਮਿਲਦਾ। ਪਰ ਸਭ ਤੋਂ ਵੱਡੀ ਇੱਕ ਜਿਹੜੀ ਮੇਨ ਪ੍ਰੋਬਲਮ ਆ ਉਹ ਇਹ ਵੀ ਆ ਵੀ ਅੱਜ ਦੇ ਟਾਈਮ ਦੇ ਵਿੱਚ ਨਾ ਇੱਕ ਦੌੜ ਲੱਗੀ ਹੋਈ ਆ, ਸਭ ਨੂੰ ਇੱਕ ਦੂਜੇ ਤੋਂ ਅੱਗੇ ਨਿਕਲਣਾ ਹੈ। ਜੇ ਉਹਦੇ ਕੋਲੇ ਵਧੀਆ ਘਰ ਆ, ਮੈਂ ਉਸ ਤੋਂ ਜ਼ਿਆਦਾ ਵਧੀਆ ਪਾਉਣਾ, ਉਹ ਇੰਨੇ ਵਧੀਆ ਕੱਪੜੇ ਪਾਉਂਦਾ, ਮੈਂ ਉਸ ਤੋਂ ਮਹਿੰਗੇ ਪਾਉਣੇ ਆ, ਉਹਦੇ ਕੋਲੇ ਆਹ ਗੱਡੀ ਆ, ਮੈਂ ਇਸ ਤੋਂ ਮਹਿੰਗੀ ਗੱਡੀ ਲਾਉਣੀ ਆ। ਤਾਂ ਇਹੀ ਜਿਹੜੀ ਦੌੜ ਆ, ਇਹ ਦੌੜ ਦੇ ਕਾਰਨ ਨਾ ਅਸੀਂ ਬਹੁਤ ਜ਼ਿਆਦਾ ਹਰ ਟਾਈਮ ਸੋਚਦੇ ਆ। ਤੇ ਕਿਤੇ ਨਾ ਕਿਤੇ ਮਾਂ-ਬਾਪ ਵੀ ਇਹੀ ਸੋਚਦੇ ਨੇ ਵੀ ਉਹਦਾ ਬੱਚਾ ਇਹ ਬਣ ਗਿਆ, ਸਾਡਾ ਬੱਚਾ ਵੀ ਕਿਤੇ ਪਿੱਛੇ ਨਾ ਰਹਿ ਜੇ, ਤਾਂ ਮਾਂ-ਬਾਪ ਵੀ ਚਿੰਤਾ 'ਚ ਰਹਿੰਦੇ ਆ। ਤਾਂ ਫਿਰ ਇਹਦੇ ਨਾਲ ਜਨਮ ਲੈਂਦੀ ਹੈ ਅੱਗੇ ਜਿਹੜੀ ਬਿਮਾਰੀ ਹੈ, ਟੈਨਸ਼ਨ, ਡਿਪਰੈਸ਼ਨ, ਐਂਜ਼ਾਈਟੀ ਵਗੈਰਾ, ਠੀਕ ਹੈ। ਤੇ ਜਦੋਂ ਇੱਕ ਗੱਲ ਹੋਰ ਵੀ ਹੈ, ਸਾਨੂੰ ਸਾਡੇ ਸਿਆਣੇ ਵੀ ਹਮੇਸ਼ਾ ਸਮਝਾਉਂਦੇ ਹੁੰਦੇ ਸੀ ਵੀ ਜਿਹੜੀ ਚਿੰਤਾ ਹੈ ਨਾ, ਉਹ ਚਿਤਾ ਦੀ ਸੀੜ੍ਹੀ ਹੁੰਦੀ ਹੈ। ਚਿੰਤਾ ਜਿਹੜੀ ਆ ਉਹ ਲੱਗੇ ਅੱਗੇ ਜਾ ਕੇ ਬਹੁਤ ਸਾਰੀਆਂ ਬਿਮਾਰੀਆਂ ਸਾਡੇ ਸਰੀਰ ਦੇ ਵਿੱਚ ਪੈਦਾ ਕਰ ਦਿੰਦੀ ਹੈ। ਚਿੰਤਾ ਦੇ ਨਾਲ ਟੈਨਸ਼ਨ, ਡਿਪਰੈਸ਼ਨ ਤਾਂ ਹੁੰਦਾ ਹੀ ਆ, ਬੀਪੀ ਦੀ ਪ੍ਰੋਬਲਮ ਵਧਣੀ ਸ਼ੁਰੂ ਹੋ ਜਾਂਦੀ ਹੈ, ਹਾਰਟ ਦੇ ਵਿੱਚ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਹੈ। ਜਾਣੀ ਜੜ ਹੈ ਜਿਹੜੀ ਇਹ ਚਿੰਤਾ ਹੈ। ਸੋ ਅੱਜ ਮੈਂ ਤੁਹਾਡੇ ਨਾਲ ਇੱਕ ਅਜਿਹੀ ਚੀਜ਼ ਸ਼ੇਅਰ ਕਰੂੰਗੀ ਜਿਹਦੇ ਨਾਲ ਨਾ ਤੁਹਾਡੀ ਚਿੰਤਾ ਜੜ ਤੋਂ ਖਤਮ ਹੋ ਜਾਵੇਗੀ।
ਤੁਸੀਂ ਕੀ ਕਰਨਾ, ਜੇ ਤੁਹਾਨੂੰ ਚਿੰਤਾ ਹੁੰਦੀ ਹੈ ਨਾ, ਟੈਨਸ਼ਨ ਹੁੰਦੀ ਹੈ, ਹਰ ਟਾਈਮ ਤੁਹਾਡਾ ਦਿਮਾਗ ਜਿਵੇਂ ਇੱਥੋਂ ਆਹ ਚੀਜ਼ ਜਲਨ ਹੁੰਦੀ ਰਹਿੰਦੀ ਹੈ, ਇਹ ਨਿਸ਼ਾਨੀਆਂ ਹੁੰਦੀਆਂ ਟੈਨਸ਼ਨ ਦੀਆਂ। ਤੁਸੀਂ ਕੀ ਕਰਨਾ, ਦੋ ਕੰਮ ਕਰਨੇ ਨੇ। ਪਹਿਲਾ, ਤੁਸੀਂ meditation ਕਰਨੀ ਹੈ। ਇਹ ਕਦੋਂ ਕਰਨੀ ਹੈ? ਤੁਸੀਂ ਸਵੇਰੇ ਉੱਠਣ ਸਾਰ ਕਰਨੀ ਹੈ meditation. ਕਰਨੀ ਕਿਵੇਂ ਆ? ਪੰਦਰਾਂ ਮਿੰਟ ਕਰ ਸਕਦੇ ਹੋ, ਬਹੁਤ ਵਧੀਆ ਗੱਲ ਆ, ਨਹੀਂ ਪੰਜ ਦਸ ਮਿੰਟ ਵੀ ਕਰ ਸਕਦੇ ਹੋ। ਪਹਿਲਾਂ ਤੁਸੀਂ ਚੌਂਕੜੀ ਮਾਰ ਲੈਣੀ ਆ, ਚੌਂਕੜੀ ਮਾਰ ਕੇ ਨਾ ਸਾਹ ਅੰਦਰ ਲੈਣੀ ਆ ਨੱਕ ਰਾਹੀਂ, ਮੂੰਹ ਬੰਦ ਰੱਖਣਾ, ਮੂੰਹ ਬੰਦ ਰੱਖ ਕੇ ਨੱਕ ਰਾਹੀਂ ਸਾਹ ਅੰਦਰ ਲੈ ਕੇ ਜਾਣੀ ਹੈ, ਜਿੰਨੀ ਵੀ ਸਾਹ ਹਵਾ ਅੰਦਰ ਲੈ ਕੇ ਜਾ ਸਕੋ। ਉਸ ਤੋਂ ਬਾਅਦ ਉਹਨੂੰ ਅੰਦਰ ਰੋਕਣਾ, ਮਤਲਬ ਸਾਹ ਨੂੰ ਆਪਣੇ ਨੂੰ ਰੋਕ ਲੈਣਾ, ਜਿੰਨੇ ਵੀ ਟਾਈਮ ਲਈ ਤੁਸੀਂ ਰੋਕ ਸਕੋ, ਧੱਕੇ ਨਾਲ ਜ਼ਿਆਦਾ ਟਾਈਮ ਨਹੀਂ ਰੋਕਣਾ, ਜਿੰਨਾ ਵੀ ਟਾਈਮ ਸਾਹ ਨੂੰ ਤੁਸੀਂ ਅੰਦਰ ਰੋਕ ਸਕੋ ਓਨਾ ਟਾਈਮ ਰੋਕਣਾ। ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਮੂੰਹ ਖੋਲਣਾ, ਮੂੰਹ ਰਾਹੀਂ ਫਿਰ ਉਹ ਹਵਾ ਬਾਹਰ ਕੱਢਣੀ ਹੈ। ਇਹਦੇ ਨਾਲ ਕੀ ਹੁੰਦਾ ਹੈ? ਇਹਦੇ ਨਾਲ ਜਿਹੜਾ ਸਭ ਤੋਂ ਪਹਿਲਾਂ ਤਾਂ ਸਾਡਾ ਸਟ੍ਰੈਸ ਲੈਵਲ ਜਿਹੜਾ ਹੈਗਾ ਉਹ ਥੱਲੇ ਹੁੰਦਾ, ਠੀਕ ਹੈ। ਉਸ ਤੋਂ ਬਾਅਦ ਜੇ ਆਪਾਂ ਇਦਾਂ ਹੀ ਚੀਜ਼ ਨੂੰ ਕਰਦੇ ਰਹੀਏ ਨਾ, ਤਾਂ ਤੁਸੀਂ ਦੇਖੋਗੇ ਕੁਝ ਟਾਈਮ ਦੇ ਵਿੱਚ ਤੁਹਾਡਾ ਮਨ ਸ਼ਾਂਤ ਹੋ ਜਾਵੇਗਾ, ਤੁਹਾਡਾ ਦਿਮਾਗ ਸ਼ਾਂਤ ਹੋ ਜਾਵੇਗਾ। ਇੱਕ ਤਾਂ ਇਹ ਚੀਜ਼ ਤੁਸੀਂ ਜ਼ਰੂਰ ਕਰਨੀ ਹੈ। ਜਦੋਂ ਵੀ ਤੁਹਾਨੂੰ ਦਿਨੇ ਲੱਗੇ ਨਾ ਵੀ ਟੈਨਸ਼ਨ ਹੋਣ ਲੱਗੀ ਹੈ, ਤੁਸੀਂ ਬਹਿ ਕੇ ਪਹਿਲਾਂ ਇਹ ਚੀਜ਼ ਕਰ ਲਿਆ ਕਰੋ। ਉਸ ਤੋਂ ਬਾਅਦ ਜਿਹੜਾ ਹੁਣ ਮੈਂ ਤੁਹਾਡੇ ਨਾਲ ਸ਼ਬਦ ਸ਼ੇਅਰ ਕਰਨ ਲੱਗੀ ਹਾਂ ਉਹ ਕਰਨਾ। ਜੇ ਤੁਸੀਂ ਅੰਮ੍ਰਿਤ ਵੇਲੇ meditation ਕੀਤੀ ਆ, ਉਸ ਤੋਂ ਬਾਅਦ ਵੀ ਤੁਸੀਂ ਇਹਨੂੰ ਜਪ ਸਕਦੇ ਹੋ। ਦਿਨੇ meditation ਕੀਤੀ ਆ, ਉਸ ਤੋਂ ਬਾਅਦ ਵੀ ਜਪ ਸਕਦੇ ਹੋ। ਦਿਨ ਵਿੱਚ ਕਿਸੇ ਵੀ ਟਾਈਮ meditation ਕਰ ਸਕਦੇ ਹੋ। ਉਸ ਤੋਂ ਬਾਅਦ ਕਿਸੇ ਵੀ ਟਾਈਮ ਤੁਸੀਂ ਜਿਹੜਾ ਹੈਗਾ ਇਹ ਸ਼ਬਦ ਮੈਂ ਜਿਹੜਾ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ ਇਹ ਬੋਲਣਾ, ਠੀਕ ਹੈ। ਜੇ ਤੁਸੀਂ meditation ਕਰਨ ਤੋਂ ਬਾਅਦ ਉਸੇ ਵਕਤ ਬੋਲਦੇ ਹੋ ਤਾਂ ਫਿਰ ਹੋਰ ਵੀ ਸੋਹਣੇ ਸਾਨੂੰ ਰਿਜ਼ਲਟ ਦੇਖਣ ਨੂੰ ਮਿਲਦੇ ਆ, ਸਾਡਾ ਮਨ ਹੋਰ ਵੀ ਜ਼ਿਆਦਾ ਸ਼ਾਂਤ ਹੋ ਜਾਂਦਾ, ਸਾਡੀਆਂ ਚਿੰਤਾਵਾਂ ਹੋਰ ਵੀ ਜੜ ਤੋਂ ਬਿਲਕੁਲ ਖਤਮ ਹੋ ਜਾਂਦੀਆਂ। ਪਰ ਇਹ ਕਰਨੀ ਚੀਜ਼ ਹਰ ਰੋਜ਼ ਹੈ, ਕਿਉਂਕਿ ਦੇਖੋ ਜਿਹੜੀ ਇਹ ਪ੍ਰੋਬਲਮ ਹੁੰਦੀ ਆ ਨਾ, ਇੱਕ ਦਿਨ 'ਚ ਨਹੀਂ ਜਾਂਦੀ। ਜੇ ਮੈਂ ਕਹਾਂ ਵੀ ਅੱਜ ਕੀਤਾ ਤੇ ਅੱਜ ਹੀ ਖਤਮ ਹੋ ਜੂਗੀ, ਪਰ ਹਾਂ ਸ਼ੁਰੂਆਤ ਹੋ ਜੂਗੀ, ਉਸੇ ਟਾਈਮ ਤੁਹਾਨੂੰ ਰਿਲੈਕਸ ਮਹਿਸੂਸ ਹੋਊਗਾ, ਉਸੇ ਟਾਈਮ ਤੁਹਾਨੂੰ ਫਰਕ ਉਸੇ ਵਕਤ ਦੇਖਣ ਨੂੰ ਮਿਲੂਗਾ, ਠੀਕ ਹੈ ਜੀ। ਸੋ ਤੁਸੀਂ ਉਸ ਤੋਂ ਬਾਅਦ ਕੀ ਕਰਨਾ, meditation ਕਰ ਲਈ, ਫਿਰ ਤੁਸੀਂ ਉਸੇ ਪੋਜੀਸ਼ਨ 'ਚ ਬੈਠੇ ਰਹਿਣਾ ਚੌਂਕੜੀ ਮਾਰ ਕੇ। ਫਿਰ ਤੁਸੀਂ ਕਰਨਾ waheguru ਦਾ ਸਿਮਰਨ। ਜਿਹੜਾ waheguru ਦਾ ਸਿਮਰਨ ਹੈ, ਜੇ ਤੁਸੀਂ ਦੇਖੋਗੇ ਨਾ, ਤੁਸੀਂ ਫੋਨ ਦੇ ਵਿੱਚ ਇੱਕ ਬਹੁਤ ਰਿਲੈਕਸੇਸ਼ਨ waheguru ਦਾ ਸਿਮਰਨ ਲਾ ਕੇ ਸੁਣੋਗੇ ਵੀ, ਨਾਲ ਨਾਲ ਤੁਸੀਂ ਜਪੋਗੇ, ਤਾਂ ਉਹਦੇ ਨਾਲ ਵੀ ਸਾਡਾ ਸਟ੍ਰੈਸ ਲੈਵਲ ਜਿਹੜਾ ਹੈਗਾ ਹੌਲੀ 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 ਥੱਲੇ ਆਉਂਦਾ ਹੈ ਤੇ ਸਾਡਾ ਦਿਮਾਗ ਸ਼ਾਂਤ ਹੋ ਜਾਂਦਾ, ਮਾਈਂਡ, ਸਾਡੀ ਬਾਡੀ ਜਿਹੜੀ ਹੈਗੀ ਉਹ ਸ਼ਾਂਤ ਹੋ ਜਾਂਦੀ ਆ, ਤੇ ਇਹਦੇ ਨਾਲ ਵੀ ਸਾਨੂੰ ਬਹੁਤ ਸੋਹਣੇ ਰਿਜ਼ਲਟ ਦੇਖਣ ਨੂੰ ਮਿਲਦੇ ਆ। ਸੋ ਤੁਸੀਂ ਦੋਨੋਂ ਚੀਜ਼ਾਂ ਹਰ ਰੋਜ਼ ਕਰਨੀ ਹੈ। ਜੇ ਤੁਹਾਨੂੰ ਹਰ ਵੇਲੇ ਚਿੰਤਾ ਰਹਿੰਦੀ ਹੈ, ਹਰ ਵੇਲੇ ਟੈਨਸ਼ਨ ਰਹਿੰਦੀ ਹੈ, ਬਹੁਤ ਜ਼ਿਆਦਾ ਓਵਰਥਿੰਕਿੰਗ ਰਹਿੰਦੀ ਹੈ, ਤੁਸੀਂ ਕੁਝ ਹੋਰ ਨਹੀਂ ਕਰਨਾ। ਦੇਖੋ ਜਿਹੜੀ ਆਪਾਂ ਦਵਾਈ ਖਾਂਦੇ ਆ ਨਾ, ਉਹਦੇ 'ਚ ਕੁਝ ਫਾਇਦੇ ਨੇ, ਕੁਝ ਨੁਕਸਾਨ ਵੀ ਨੇ, ਕਿਉਂਕਿ ਉਹ ਸਾਡੇ ਮਾਈਂਡ ਨੂੰ ਸੋਚਣ ਤੋਂ ਰੋਕਦੀ ਹੈ। ਇਹ ਸਭ ਤੋਂ ਵੱਡਾ ਨੁਕਸਾਨ ਹੈ ਸਾਡੇ ਮਾਈਂਡ ਵਾਸਤੇ, ਸਾਡੇ ਬ੍ਰੇਨ ਵਾਸਤੇ।
ਸੋ ਜੇ ਅਸੀਂ ਬਿਮਾਰ, ਜਿਹੜਾ ਇਹ ਬਿਮਾਰੀ ਹੈ, ਇਹਨੂੰ ਅਗਰ ਦਵਾਈ ਤੋਂ ਬਿਨਾਂ ਹੀ ਠੀਕ ਕਰ ਲਈਏ ਤਾਂ ਬਿਹਤਰ ਹੈ। ਹਾਂ, ਜੇ ਜ਼ਿਆਦਾ ਪ੍ਰੋਬਲਮ ਹੈ ਤੁਹਾਨੂੰ, ਫਿਰ ਤੁਹਾਨੂੰ ਡਾਕਟਰ ਨੂੰ ਜ਼ਰੂਰ ਐਡਵਾਈਸ ਲੈਣੀ ਚਾਹੀਦੀ ਆ। ਪਰ ਜੇ ਤੁਹਾਨੂੰ ਹਲੇ ਨਾਰਮਲ ਜਿਹੀ ਪ੍ਰੋਬਲਮ ਹੈ ਨਾ, ਵੀ ਟੈਨਸ਼ਨ ਤੁਹਾਨੂੰ ਰਹਿੰਦੀ ਹੈ, ਓਵਰ ਥਿੰਕਿੰਗ ਰਹਿੰਦੀ ਹੈ, ਤਾਂ ਫਿਰ ਤੁਸੀਂ ਇਸ ਸ਼ੁਰੂ ਦੇ ਵਿੱਚ ਇਹਦਾ ਜਿਹੜਾ ਹੈਗਾ ਇਸਤੇਮਾਲ ਕਰਕੇ ਇਸ ਚੀਜ਼ ਚੋਂ ਬਾਹਰ ਆ ਸਕਦੇ ਹੋ। ਠੀਕ ਹੈ, ਮੈਨੂੰ ਵੀ ਇਹ ਚੀਜ਼ ਦੀ ਪਹਿਲਾਂ ਬਹੁਤ ਜ਼ਿਆਦਾ ਪ੍ਰੋਬਲਮ ਸੀ, ਟੈਨਸ਼ਨ ਡਿਪਰੈਸ਼ਨ ਦੀ ਬਹੁਤ ਜ਼ਿਆਦਾ ਪ੍ਰੋਬਲਮ ਸੀਗੀ ਮੈਨੂੰ, ਬਹੁਤ ਜ਼ਿਆਦਾ ਓਵਰ ਥਿੰਕਿੰਗ ਸੀ। ਮੈਨੂੰ ਤਾਂ ਇਸ ਹੱਦ ਤੱਕ ਹੋ ਗਈ ਸੀ ਪ੍ਰੋਬਲਮ ਐਂਜ਼ਾਈਟੀ, ਮਤਲਬ ਕੋਈ ਆਉਂਦਾ ਨਾ ਤਾਂ ਮੈਨੂੰ ਡਰ ਲੱਗਣਾ ਵੀ ਮੈਂ ਉਹਨੂੰ ਫੇਸ ਨਹੀਂ ਕਰ ਸਕਦੀ, ਮੈਂ ਉਹਲੇ ਲੁਕ ਜਾਣਾ। ਤੁਸੀਂ ਆਪ ਸੋਚੋ ਵੀ ਕਿੰਨੀ ਹੱਦ ਤੱਕ ਇਹ ਕੰਡੀਸ਼ਨ ਹੋ ਗਈ ਸੀ। ਪਰ ਫਿਰ ਉਸ ਤੋਂ ਬਾਅਦ ਗੁਰਬਾਣੀ ਨੇ ਬਹੁਤ ਕਿਰਪਾ ਕੀਤੀ। ਗੁਰਬਾਣੀ ਦੇ ਨਾਲ ਜਿਹੜੀ ਮੇਰੀ ਟੈਨਸ਼ਨ ਡਿਪਰੈਸ਼ਨ ਦੀ ਦਵਾਈ ਸੀ ਉਹ ਵੀ ਬੰਦ ਹੋਈ, ਤੇ ਨਾਲ ਹੀ ਮੇਰੀ ਮਾਈਗ੍ਰੇਨ ਦੀ ਜਿਹੜੀ ਦਵਾਈ ਸੀ, ਮੈਂ ਹਰ ਰੋਜ਼ ਨਾ ਮਾਈਗ੍ਰੇਨ ਦੀਆਂ ਕਈ ਕਈ ਵਾਰ ਤਾਂ ਮੈਂ ਦੋ ਦੋ ਗੋਲੀਆਂ ਖਾਂਦੀ ਹੁੰਦੀ ਸੀ ਦਰਦ ਦੀਆਂ, ਫਿਰ ਵੀ ਦਰਦ ਠੀਕ ਨਹੀਂ ਸੀ ਹੁੰਦਾ ਮਾਈਗ੍ਰੇਨ ਦਾ। ਤੁਹਾਨੂੰ ਪਤਾ ਮਾਈਗ੍ਰੇਨ ਦੀ ਜਿਹੜੀ ਹੈਗੀ ਮੈਡੀਸਨ ਅਲੱਗ ਹੁੰਦੀ ਆ, ਪਰ ਮਾਈਗ੍ਰੇਨ ਦੀ ਕਈ ਵਾਰੀ ਮੈਡੀਸਨ ਨਾ ਹੋਣ ਦੇ ਬਾਵਜੂਦ ਨਾ ਮੈਂ ਕੀ ਕਰਨਾ, ਜਿਹੜੀ ਨਾਰਮਲ ਦਰਦ ਦੀ ਗੋਲੀ ਹੁੰਦੀ ਉਹ ਲੈ ਲੈਣੀ, ਤੇ ਨਾਰਮਲ ਦਰਦ ਦੀ ਗੋਲੀ ਜਿਹੜੀ ਅਸਰ ਨਹੀਂ ਕਰਦੀ, ਤੇ ਕਈ ਵਾਰੀ ਫਿਰ ਮੈਂ ਦੋ ਖਾ ਲੈਣੀ ਆ। ਤੇ ਜਿਹੜਾ ਸਾਡੇ ਪਿੰਡ ਦਾ ਡਾਕਟਰ ਸੀ ਉਹਨੇ ਵੀ ਮੇਰੇ ਬੇਟੇ ਨੂੰ ਕਿਹਾ ਵੀ ਹਰ ਰੋਜ਼ ਇੰਨੀ ਜ਼ਿਆਦਾ ਦਰਦ ਦੀ ਗੋਲੀ ਖਾਣੀ ਇਹ ਨੁਕਸਾਨ ਕਰਦੀ ਹੈ। ਪਰ ਮੇਰਾ ਵੀ ਕੋਈ ਵੱਸ ਨਹੀਂ ਸੀ, ਕਿਉਂਕਿ ਮੈਨੂੰ ਪ੍ਰੋਬਲਮ ਇੰਨੀ ਜ਼ਿਆਦਾ ਹੋ ਰਹੀ ਸੀ ਤੇ ਮੈਨੂੰ ਗੋਲੀ ਲੈਣੀ ਪੈਂਦੀ ਸੀ, ਦਰਦ ਨਹੀਂ ਸਹਾਰ ਹੁੰਦਾ ਸੀ, ਮਾਈਗ੍ਰੇਨ ਦਾ ਦਰਦ ਬਹੁਤ ਭੈੜਾ ਹੁੰਦਾ। ਪਰ ਜਦੋਂ ਦਾ ਬਾਣੀ ਜਪਣਾ ਸ਼ੁਰੂ ਕੀਤਾ, ਗੁਰੂ ਸਾਹਿਬ ਜੀ ਨੇ ਐਸੀ ਕਿਰਪਾ ਕੀਤੀ ਵੀ ਉਹ ਦਵਾਈਆਂ ਵੀ ਛੁੱਟ ਗਈਆਂ, ਇਹਨਾਂ ਚੀਜ਼ਾਂ ਚੋਂ ਬਾਹਰ ਵੀ ਆਈ ਹਾਂ। ਹੁਣ ਵੀ ਕਈ ਵਾਰੀ ਨਾਰਮਲ ਜਿਹੀ ਚੀਜ਼ ਨੂੰ ਲੈ ਕੇ ਅਗਰ ਬਾਈ ਚਾਂਸ ਕਈ ਵਾਰੀ ਵੈਸੇ ਓਵਰ ਥਿੰਕਿੰਗ ਜਿਹੀ ਹੋ ਜਾਂਦੀ ਹੈ ਹਨਾ, ਜਾਂ ਕੋਈ ਮਾੜੀ ਮੋਟੀ ਟੈਨਸ਼ਨ ਹੋ ਜਾਂਦੀ ਹੈ, ਤਾਂ ਫਿਰ ਮੈਂ ਉਸੇ ਟਾਈਮ ਬੈਠ ਕੇ ਲੰਬੀ ਸਾਹ ਲੈ ਕੇ, ਸਾਹ ਬਾਹਰ ਛੱਡ ਕੇ, ਫਿਰ ਉਸ ਤੋਂ ਬਾਅਦ waheguru ਦਾ ਸਿਮਰਨ, ਤੇ ਉਸ ਤੋਂ ਬਾਅਦ ਆਪਣੇ ਆਪ ਨੂੰ ਕਹਿੰਦੀ ਆ ਵੀ ਸਭ ਕੁਝ ਠੀਕ ਹੈ, ਸਭ ਕੁਝ ਠੀਕ ਹੈ। ਤਾਂ ਫਿਰ ਉਸੇ ਟਾਈਮ ਨਾ ਜਿਹੜੀ ਆਪਣੀ ਬਾਡੀ ਆ ਉਹਦਾ ਜਿਹੜਾ ਬੀਪੀ ਆ ਨਾਰਮਲ ਹੋਣਾ ਸ਼ੁਰੂ ਹੋ ਜਾਂਦਾ, ਸਟ੍ਰੈਸ ਲੈਵਲ ਸਾਡਾ ਨਾਰਮਲ ਹੋਣਾ ਸ਼ੁਰੂ ਹੋ ਜਾਂਦਾ। ਸੋ ਤੁਸੀਂ ਵੀ ਇਹ ਚੀਜ਼ ਜ਼ਰੂਰ ਕਰਿਆ ਕਰੋ, ਸੋ ਤੁਹਾਨੂੰ ਵੀ ਇਹਦਾ ਜ਼ਰੂਰ ਫਰਕ ਮਿਲੇਗਾ ਤੇ ਪ੍ਰਮਾਤਮਾ ਮਿਹਰ ਕਰੇ ਕਿ ਤੁਹਾਡੀਆਂ ਸਾਰੀਆਂ ਬਿਮਾਰੀਆਂ ਜਿਹੜੀਆਂ ਜੜ੍ਹ ਤੋਂ ਖਤਮ ਹੋ ਜਾਣ ਤੇ waheguru ਸਾਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ। ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਐਂਡ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।